1 ਲੱਖ ਰੁਪਇਆ ਤੁਸੀਂ ਮਹੀਨੇ ਦਾ ਕਮਾਉਣਾ ਸ਼ੁਰੂ ਕਰ ਦੋਗੇ, ਕਿਉਂਕਿ ਇਹ ਸਿਰਫ ਮੇਰੀ ਇੱਕ ਦਿਨ ਦੀ ਕਮਾਈ ਆ। ਜਿਹੜੀ ਵੀਡੀਓ ਸਾਡੀ ਫੋਰਨ ਕੰਟਰੀ ਦੇ ਵਿੱਚ ਜ਼ਿਆਦਾ ਦੇਖੀ ਜਾਂਦੀ ਆ, ਉਹਦੇ ਤੇ ਸਾਨੂੰ ਜ਼ਿਆਦਾ ਪੈਸਾ ਮਿਲਦਾ ਵਾ। ਘੱਟੋ ਘੱਟ 40,000 ਰੁਪਏ ਤੁਸੀਂ ਮਹੀਨੇ ਦਾ ਕਮਾਉਣਾ ਸ਼ੁਰੂ ਕਰ ਦੋਗੇ ਸਟਾਰਟਿੰਗ ਦੇ ਵਿੱਚ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ, ਤੁਸੀਂ ਸਿਰਫ ਇਹ ਕੰਮ ਕਰ ਲਓ, ਸਾਰੀ ਜ਼ਿੰਦਗੀ ਤੁਹਾਡੇ ਕੋਲ ਪੈਸੇ ਆਉਂਦੇ ਰਹਿਣਗੇ। ਹਾਂਜੀ, ਬਿਲਕੁਲ ਸੱਚੀ ਗੱਲ ਆ ਜੀ। ਅਗਰ ਤੁਸੀਂ ਮੇਰੇ ਦੱਸੇ ਮੁਤਾਬਿਕ ਇਸ ਵੀਡੀਓ ਦੇ ਵਿੱਚ ਜੋ ਮੈਂ ਕੰਮ ਤੁਹਾਨੂੰ ਦੱਸੂੰਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਸਾਰੀ ਜ਼ਿੰਦਗੀ ਤੁਹਾਡੇ ਕੋਲ ਪੈਸੇ ਆਉਂਦੇ ਰਹਿਣਗੇ। ਉਹ ਕਿਹੜਾ ਕੰਮ ਆ, ਉਹਨੂੰ ਤੁਸੀਂ ਕਿਵੇਂ ਕਰਨਾ ਵਾ, ਉਹ ਪੂਰੀ ਜਾਣਕਾਰੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰੋ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਹੋਰ ਰਿਕੁਐਸਟ ਆ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ, ਤਾਂ ਜੋ ਉਹ ਵੀ ਇਸ ਚੀਜ਼ ਨੂੰ ਦੇਖ ਕੇ ਆਪਣਾ ਕੰਮ ਸ਼ੁਰੂ ਕਰ ਸਕਣ ਜੀ। ਉਹ ਕਿਹੜਾ ਕੰਮ ਆ ਜੀ? ਤੁਸੀਂ ਨਾ ਇੱਕ YouTube ਦੇ ਉੱਤੇ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਂ ਨਾ ਜ਼ਿਆਦਾਤਰ ਜਿੰਨੀਆਂ ਵੀ ਵੀਡੀਓ ਬਣਾਉਂਦਾ ਵਾਂ, ਮੈਂ ਤੁਹਾਨੂੰ ਸਿਰਫ ਦੱਸਦਾ ਵੀ ਤੁਸੀਂ YouTube, Facebook ਤੇ Instagram ਤੋਂ ਤੁਸੀਂ ਘਰੇ ਬੈਠ ਕੇ ਕਿਵੇਂ ਪੈਸਾ ਕਮਾ ਸਕਦੇ ਹੋ। ਤੁਸੀਂ ਫਿਲਹਾਲ ਤਾਂ ਜਿੰਨੇ ਵੀ ਮੇਰੀ ਵੀਡੀਓ ਆਈਆਂ ਨੇ, ਉਹ ਸਿਰਫ YouTube ਦੇ ਉੱਤੇ ਆਈਆਂ ਨੇ। Facebook ਤੇ ਮੈਂ ਇੱਕ ਦੋ ਵੀਡੀਓ ਬਣਾਈ ਆ, ਸਿਰਫ ਤੁਹਾਨੂੰ ਉਹੀ ਦੱਸਿਆ ਵਾ ਤੁਸੀਂ Facebook ਤੋਂ ਕਿਵੇਂ ਪੈਸਾ ਕਮਾ ਸਕਦੇ ਹੋ ਤੇ ਪੇਜ ਕਿਵੇਂ ਬਣਾਉਣਾ। ਹੁਣ ਜਿਹੜੀ ਮੇਰੀ ਅਗਲੀ ਸੀਰੀਜ਼ ਹੋਊਗੀ ਨਾ, ਉਹ ਮੈਂ Facebook ਤੇ ਸ਼ੁਰੂ ਕਰਾਂਗਾ ਵੀ ਤੁਸੀਂ Facebook ਤੋਂ ਕਿਵੇਂ ਪੈਸਾ ਕਮਾ ਸਕਦੇ ਹੋ, ਕਿਉਂਕਿ Facebook ਤੋਂ ਮੈਂ ਵੀ ਪੈਸੇ ਕਮਾ ਰਿਹਾ ਵਾਂ। ਮੈਂ ਨਾ ਸਾਈਡ ਤੇ ਸਕਰੀਨਸ਼ਾਟ ਲਗਾ ਦੇਣਾ ਵਾ। ਉਹ ਜਿਹੜੀ ਮੇਰੀ ਕਮਾਈ ਆ ਨਾ 2-3 ਡਾਲਰ ਜਿਹੜੀ ਤੁਹਾਨੂੰ ਸ਼ੋਅ ਹੋ ਰਹੀ ਆ, ਇਹ ਸਿਰਫ ਮੇਰੀ ਇੱਕ ਦਿਨ ਦੀ ਕਮਾਈ ਆ, ਠੀਕ ਹੈ ਜੀ। ਤੁਸੀਂ ਵੀ ਇਹ ਕਮਾ ਸਕਦੇ ਹੋ, ਤੁਸੀਂ ਬਹੁਤ ਸੌਖਾ ਕੰਮ ਆ ਫੇਸਬੁੱਕ ਦੇ ਉੱਤੋਂ। ਅਗਰ ਤੁਸੀਂ ਮੈਨੂੰ ਫੇਸਬੁੱਕ ਤੇ ਅਜੇ ਤੱਕ ਫੋਲੋ ਨਹੀਂ ਕੀਤਾ ਹੈਗਾ ਤਾਂ ਪਲੀਜ਼ ਮੇਰੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਤੁਸੀਂ ਮੈਨੂੰ ਫੇਸਬੁੱਕ ਤੇ ਜਾ ਕੇ ਵੀ ਤੁਸੀਂ ਫੋਲੋ ਕਰ ਲਓ ਜੀ, ਠੀਕ ਹੈ ਜੀ। ਹੁਣ YouTube ਤੇ ਤੁਸੀਂ ਕੀ ਕਰਨਾ? YouTube ਦੇ ਉੱਤੇ ਤੁਸੀਂ ਇੱਕ ਚੈਨਲ ਬਣਾ ਲੈਣਾ। ਚੈਨਲ ਕਿਹੜਾ ਬਣਾਉਣਾ? ਚੈਨਲ ਬਣਾਉਣਾ ਹਿਸਟਰੀ ਦਾ, ਹਿਸਟਰੀ ਦਾ ਬਣਾ ਲੈਣਾ ਚੈਨਲ। ਤੁਸੀਂ ਨਾਂ ਕੁਛ ਵੀ ਦੇ ਦੇਣਾ, ਕੋਈ ਵੀ ਨਾਂ ਜੋ ਤੁਹਾਨੂੰ ਅੱਛਾ ਲੱਗੇ, ਤੁਸੀਂ ਆਪਣੇ ਨਾਂ ਦੇ ਹਿਸਾਬ ਨਾਲ ਤੁਸੀਂ ਨਾਂ ਰੱਖ ਦੇਣਾ ਨਾ, ਜੋ ਵੀ ਤੁਹਾਨੂੰ ਵਧੀਆ ਲੱਗੇਗਾ। ਕਿਉਂਕਿ ਜਿਹੜਾ ਹਿਸਟਰੀ ਦਾ ਚੈਨਲ ਆ ਨਾ, ਦੇਖੋ ਹਿਸਟਰੀ ਤੇ ਸਾਰੀ ਜ਼ਿੰਦਗੀ ਦੀ ਕਮਾਈ ਕਿਉਂ ਹੁੰਦੀ ਹੈ, ਮੈਂ ਤੁਹਾਨੂੰ ਦੱਸਦਾ। ਕਿਉਂਕਿ ਜਿਹੜਾ ਹਿਸਟਰੀ ਦਾ ਚੈਨਲ ਆ ਜੀ, ਹਿਸਟਰੀ ਦੇ ਚੈਨਲ ਦੇ ਵਿੱਚ ਮੰਨ ਕੇ ਚੱਲੋ ਤੁਸੀਂ ਕੋਈ ਹਿਸਟਰੀ ਦੀ ਵੀਡੀਓ ਪਾਤੀ ਆ, ਹਿਸਟਰੀ ਦੇ ਚੈਨਲ ਹੈਗਾ ਹੀ, ਆਪਾਂ ਹਿਸਟਰੀ ਦੀ ਵੀਡੀਓ ਪਾਉਣੀਆਂ ਨੇ, ਯਾਨੀ ਕਿ ਜੋ ਸਾਡੇ ਮਤਲਬ ਇਤਿਹਾਸ ਆ ਸਾਡਾ। ਕਿਉਂਕਿ ਜਿਹੜੀ ਇਤਿਹਾਸ ਦੀ ਵੀਡੀਓ ਹੁੰਦੀਆਂ ਨੇ ਜੀ, ਉਹ ਮਤਲਬ ਵੀ ਲਾਈਫ ਟਾਈਮ ਤੱਕ ਸਾਰੇ ਬੰਦੇ ਦੇਖਦੇ ਆ, ਜਿਹੜੇ ਬਜ਼ੁਰਗ ਆ ਉਹ ਵੀ ਦੇਖਦੇ ਆ, ਜਾਂ ਫਿਰ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੋਏਗੀ ਹੈ ਨਾ, ਉਹ ਵੀ ਮਤਲਬ ਵੀ ਦੇਖੀ। ਮੰਨ ਕੇ ਚੱਲੋ ਅਸੀਂ ਕੱਲ੍ਹ ਨੂੰ ਦੁਨੀਆ ਦੇ ਉੱਤੇ ਨਹੀਂ ਰਹਿੰਦੇ ਹੈਗੇ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਸਾਡੇ ਬੱਚੇ ਆ ਜਾਂ ਕੋਈ ਹੋਰ ਆ, ਉਹ ਵੀ ਸਾਡੇ ਇਤਿਹਾਸ ਨੂੰ ਦੇਖਣਗੇ ਹੀ ਦੇਖਣਗੇ। ਉਦੋਂ ਤੁਹਾਡੀ ਵੀਡੀਓ ਸ਼ੋਅ ਹੋਣਗੀਆਂ ਉਹਨਾਂ ਨੂੰ। ਤੁਸੀਂ ਇਹ ਕੰਟੈਂਟ ਕਿੱਥੋਂ ਲੈ ਕੇ ਆਉਣਾ? ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖੋ YouTube ਦੇ ਉੱਤੇ ਤੁਸੀਂ ਚੈਨਲ ਬਣਾ ਲੈਣਾ ਹਿਸਟਰੀ ਦਾ ਕੋਈ ਵੀ। ਨੰਬਰ 1 ਤੇ ਹੋ ਗਿਆ ਚੈਨਲ, ਨੰਬਰ 2 ਤੇ ਹੋ ਗਿਆ ਤੁਸੀਂ ਕੰਟੈਂਟ ਕਿੱਥੋਂ ਲੈ ਕੇ ਆਉਣਾ? ਕੰਟੈਂਟ ਦੇ ਦੇਖੋ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ। ਨੰਬਰ 1 ਤੇ ਹੈਗਾ ਵਾ ਤੁਸੀਂ ਬੁੱਕਸ, ਕੋਈ ਵੀ ਕਿਤਾਬ ਲਿਆਓ, ਤੁਸੀਂ ਕਿਤਾਬਾਂ ਦੇ ਬਾਜ਼ਾਰ ਦੇ ਵਿੱਚ ਜਾਓ, ਉਹਨੂੰ ਕਹੋ ਵੀ ਸਾਨੂੰ ਨਾ ਮਤਲਬ ਇਤਿਹਾਸ ਦੇ ਉੱਤੇ ਮਤਲਬ ਵੀ ਸਾਨੂੰ ਉਹ ਦੇ ਦਿਓ, ਕਿਤਾਬ ਦੇ ਦਿਓ। ਇਤਿਹਾਸ ਦੀ ਕਈ ਤਰ੍ਹਾਂ ਦਾ ਵਾ, ਬਹੁਤ ਤਰ੍ਹਾਂ ਦਾ ਇਤਿਹਾਸ। ਜੇ ਮੰਨ ਕੇ ਚੱਲੀਏ ਔਰੰਗਜ਼ੇਬ ਦਾ ਇਤਿਹਾਸ ਬਾਰੇ ਤੁਸੀਂ ਦੱਸ ਸਕਦੇ ਹੋ, ਔਰੰਗਜ਼ੇਬ ਕੌਣ ਸੀ, ਕਦੋਂ ਆਏ, ਉਹਨਾਂ ਦਾ ਕੀ ਹਿਸਾਬ ਕਿਤਾਬ ਸੀ। ਔਰੰਗਜ਼ੇਬ ਬਾਰੇ ਤੁਸੀਂ ਡਿਟੇਲ ਦੇ ਵਿੱਚ ਵੀਡੀਓ ਬਣਾ ਸਕਦੇ ਹੋ। ਉਸੇ ਚੈਨਲ ਦੇ ਉੱਤੇ ਪਲੇ ਲਿਸਟ ਬਣਾ ਲੈਣਾ, ਇੱਕ ਸਾਈਡ 'ਤੇ ਪਲੇ ਲਿਸਟ ਬਣੀ ਹੁੰਦੀ ਹੈ ਨਾ, ਪਲੇ ਲਿਸਟ ਤੁਸੀਂ ਬਣਾ ਸਕਦੇ ਹੋ ਔਰੰਗਜ਼ੇਬ ਦੀ ਹੈ ਨਾ ਜਾਂ ਕਿਸੇ ਹੋਰ ਦੀ। ਉਸ ਤੋਂ ਬਾਅਦ ਆ ਗਿਆ ਔਰੰਗਜ਼ੇਬ, ਨੰਬਰ 2 'ਤੇ ਆ ਗਿਆ ਸਿੱਖ ਇਤਿਹਾਸ। ਜਿਹੜਾ ਸਾਡਾ ਸਿੱਖ ਇਤਿਹਾਸ ਆ, ਸਾਡਾ ਸਿੱਖ ਇਤਿਹਾਸ ਬਹੁਤ ਵੱਡਾ ਵਾ, ਸਾਡਾ ਸਿੱਖ ਇਤਿਹਾਸ ਬਹੁਤ ਵੱਡਾ ਵਾ ਅਤੇ ਬਹੁਤ ਹੀ ਤਾਕਤਵਰ ਆ। ਤੁਸੀਂ ਸਿੱਖ ਇਤਿਹਾਸ 'ਤੇ ਬਣਾ ਸਕਦੇ ਹੋ ਤੁਸੀਂ। ਨੰਬਰ 3 'ਤੇ ਆ ਗਿਆ ਤੁਸੀਂ ਮਤਲਬ ਵੀ ਹੋਰ ਚੱਕ ਲਓ ਤੁਸੀਂ ਹੈ ਨਾ, ਕੋਈ ਵੀ ਲੈ ਲਓ, ਜਿਵੇਂ ਮੈਂ ਤੁਹਾਨੂੰ ਦੱਸਾਂ ਔਰੰਗਜ਼ੇਬ ਹੋ ਗਿਆ, ਸਿੱਖ ਇਤਿਹਾਸ ਹੋ ਗਿਆ, ਬਹੁਤ ਸਾਰੇ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਤੁਸੀਂ ਮਤਲਬ ਇਤਿਹਾਸ ਬਾਰੇ ਦੱਸ ਸਕਦੇ ਹੋ ਹੈ ਨਾ। ਜਿਵੇਂ ਇੱਕ ਖਿਲਜੀ ਸੀਗਾ, ਜਿਹਤੇ ਇੱਕ ਫਿਲਮ ਵੀ ਬਣੀ ਸੀਗੀ ਇੱਕ ਹੈ ਨਾ, ਉਹਦੇ 'ਤੇ ਰਣਵੀਰ ਸਿੰਘ ਨੇ ਖਿਲਜੀ ਦਾ ਮਤਲਬ ਇੱਕ ਕਰੈਕਟਰ ਕੀਤਾ ਸੀ, ਤੁਸੀਂ ਉਹ ਚੱਕ ਲਓ। ਹਿੰਦੂਆਂ ਦਾ ਇਤਿਹਾਸ ਚੱਕ ਲਓ ਤੁਸੀਂ, ਸਾਰਾ ਕੁਝ ਮਤਲਬ ਤੁਸੀਂ ਹਿਸਟਰੀ ਦਾ ਚੱਕ ਸਕਦੇ ਹੋ। ਕਿਤਾਬਾਂ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਤੁਸੀਂ ਲਿਆਓ ਇੱਕ ਉਹ ਹਿਸਟਰੀ ਫੜ ਲਓ, ਔਰੰਗਜ਼ੇਬ ਦੀ ਹਿਸਟਰੀ ਲਿਆਓ, ਸਿੱਖ ਇਤਿਹਾਸ ਦੀ ਹਿਸਟਰੀ ਦੀ ਬੁੱਕ ਲਿਆਓ, ਕਿਸੇ ਵੀ ਚੀਜ਼ ਦੀ ਤੁਸੀਂ ਕਿਤਾਬ ਦੀ ਤੁਸੀਂ ਲੈਣੀ। ਅਗਰ ਤੁਸੀਂ ਕਿਤਾਬ ਵੀ ਨਹੀਂ ਲਿਆ ਸਕਦੇ ਹੈਗੇ ਤਾਂ ਤੁਸੀਂ ਨੰਬਰ 3 'ਤੇ ਗੂਗਲ ਦੇ ਉੱਤੇ ਸਰਚ ਕਰ ਲਓ। ਗੂਗਲ ਦੇ ਉੱਤੇ ਅੱਜ ਦੇ ਸਮੇਂ ਦੇ ਵਿੱਚ ਸਾਰਾ ਕੁਝ ਪਿਆ ਵਾ, ਸਭ ਕੁਝ ਗੂਗਲ ਦੇ ਉੱਤੇ ਅਵੇਲੇਬਲ ਹੈਗਾ। ਤੁਸੀਂ ਉੱਥੇ ਜਾ ਕੇ ਲਿਖੋ ਹਿਸਟਰੀ ਆਫ ਸਿੱਖ ਇਤਿਹਾਸ, ਸਾਰੀ ਹਿਸਟਰੀ ਆ ਜਾਏਗੀ। ਮੰਨ ਕੇ ਚੱਲੋ ਜੇ ਤੁਸੀਂ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਕਰੋਗੇ, ਤੁਸੀਂ ਲਿਖੋ ਗੁਰੂ ਨਾਨਕ ਦੇਵ ਜੀ ਹਿਸਟਰੀ। ਜਦੋਂ ਤੁਸੀਂ ਗੁਰੂ ਨਾਨਕ ਦੇਵ ਜੀ ਹਿਸਟਰੀ ਲਿਖ ਦੋਗੇ, ਉਹ ਗੁਰੂ ਨਾਨਕ ਦੇਵ ਜੀ ਦੀ ਹਿਸਟਰੀ ਆ ਜਾਏਗੀ। ਜਾਂ ਫਿਰ ਤੁਸੀਂ ਲਿਖ ਦੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹਿਸਟਰੀ, ਗੁਰੂ ਗੋਬਿੰਦ ਸਿੰਘ ਜੀ ਦੀ ਹਿਸਟਰੀ ਆ ਜਾਏਗੀ ਹਾਂ। ਜਾਂ ਤੁਸੀਂ ਲਿਖ ਦੋ ਮਤਲਬ ਵੀ ਆਪਣਾ ਜਿਹੜਾ ਸਰਹੰਦ ਸੀਗਾ ਨਾ, ਫਤਿਹਗੜ੍ਹ ਸਾਹਿਬ ਸੀ ਆਪਣਾ ਜਿਹੜਾ, ਉੱਥੇ ਮਤਲਬ ਵੀ ਕੀ ਕੁਛ ਹੋਇਆ ਸੀਗਾ ਨਾ, ਤੁਸੀਂ ਇਹ ਲਿਖ ਦਿਓ ਹਿਸਟਰੀ ਆਫ ਸ਼੍ਰੀ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਦੀ ਸਾਰੀ ਹਿਸਟਰੀ ਆ ਜਾਊਗੀ। ਇਹ ਚੀਜ਼ਾਂ ਲੋਕ ਦੇਖਦੇ ਨੇ, ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਆ ਜਾਂ ਅੱਜ ਦੀ ਜਨਰੇਸ਼ਨ ਆ, ਮੰਨ ਕੇ ਚੱਲੀਏ 2000 ਤੋਂ ਬਾਅਦ ਜਿਹਨਾਂ ਦਾ ਜਨਮ ਆ ਨਾ, ਉਹਨਾਂ ਨੂੰ ਇਹਨਾਂ ਬਾਰੇ ਨਹੀਂ ਪਤਾ ਹੈਗਾ। ਸਾਡੇ ਛੋਟੇ ਚਾਰ ਸਾਹਿਬਜ਼ਾਦਿਆਂ ਬਾਰੇ ਨਹੀਂ ਪਤਾ ਹੈਗਾ, ਜਿਹੜੇ ਸਾਡੇ 10 ਗੁਰੂ ਸਾਹਿਬਾਨ ਹੋਏ ਨੇ ਉਹਨਾਂ ਬਾਰੇ ਨਹੀਂ ਪਤਾ ਹੈਗਾ। ਉਹਨਾਂ ਦੇ ਬਾਰੇ ਅਗਰ ਤੁਸੀਂ ਦੱਸੋਗੇ, ਡਿਟੇਲ 'ਚ ਵੀਡੀਓ ਬਣਾਓਗੇ, ਤਾਂ ਉਹ ਚੀਜ਼ਾਂ ਬਹੁਤ ਜ਼ਿਆਦਾ ਦੇਖੀ ਜਾਣਗੀਆਂ ਅਤੇ ਇਹ ਚੀਜ਼ਾਂ ਵਾਇਰਲ ਵੀ ਹੁੰਦੀਆਂ ਨੇ। ਇਹ ਚੀਜ਼ਾਂ 'ਚ ਥੋੜ੍ਹੀ ਜਿਹੀ ਲੇਟ ਵਾਇਰਲ ਹੋਣ, ਕਈ ਤਾਂ ਵੀਡੀਓ ਇਹੋ ਜਿਹੀਆਂ ਨੇ ਜਿਹੜੀਆਂ ਬਹੁਤ ਜਲਦੀ ਵਾਇਰਲ ਹੁੰਦੀਆਂ ਨੇ, ਕਈ ਵੀਡੀਓ ਇਹੋ ਜਿਹੀਆਂ ਜਿਹੜੀਆਂ ਲੇਟ ਵਾਇਰਲ ਹੁੰਦੀਆਂ ਨੇ। ਪਰ ਜਿਹੜੀ ਇਹ ਚੈਨਲ 'ਤੇ ਤੁਸੀਂ ਕੰਮ ਕਰੋਗੇ, ਤੁਹਾਨੂੰ ਕਮਾਈ ਆਉਣ ਵਾਲੇ ਸਮੇਂ ਤੱਕ ਤੁਹਾਨੂੰ ਹੁੰਦੀ ਰਹੇਗੀ। ਕਮਾਈ ਵੀ ਇੱਥੇ ਲੱਖਾਂ ਦੇ ਵਿੱਚ ਹੋਏਗੀ, ਕਿਉਂਕਿ ਦੇਖੋ ਜੀ, ਇਹ ਜਿਹੜੀ ਵੀਡੀਓ ਤੁਸੀਂ ਹਿਸਟਰੀ 'ਤੇ ਤੁਸੀਂ ਚੈਨਲ ਬਣਾਓਗੇ ਨਾ, ਇਹ ਇਕੱਲੇ ਆਪਣੇ ਪੰਜਾਬ ਦੇ ਵਿੱਚ, ਪੰਜਾਬ, ਹਿੰਦੁਸਤਾਨ ਜਾਂ ਫਿਰ ਮਤਲਬ ਵੀ ਇਕੱਲੇ USA ਲਗਾ ਲਈਏ ਆਪਾਂ, USA ਜਾਂ ਕੈਨੇਡਾ, ਇਕੱਲੇ ਇਹਨਾਂ 'ਚ ਨਹੀਂ ਦੇਖਿਆ ਜਾਂਦਾ। ਇਹ ਪੂਰੇ ਆਲ ਵਰਲਡ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਦੇਖਿਆ ਜਾਂਦਾ ਜੀ ਇਹ ਚੈਨਲ। ਇਹ ਚੈਨਲ ਆ ਨਾ ਹਿਸਟਰੀ ਦਾ, ਹਰ ਇੱਕ ਕੋਈ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਦੇਖੇ ਨੇ, ਜਿਹੜੇ ਗੋਰੇ ਨੇ USA ਤੋਂ ਨੇ, ਕੋਈ ਕੈਨੇਡਾ ਤੋਂ ਆ, ਕੋਈ ਇਟਲੀ ਤੋਂ ਆ, ਕੋਈ ਫਰਾਂਸ ਤੋਂ ਆ ਨਾ, ਉਹਨਾਂ ਨੂੰ ਸਿੱਖ ਇਤਿਹਾਸ ਨਾਲ ਬਹੁਤ ਜ਼ਿਆਦਾ ਲਗਾਵ ਆ, ਬਹੁਤ ਜ਼ਿਆਦਾ ਪਿਆਰ ਆ। ਉਹ ਸਿੱਖ ਇਤਿਹਾਸ ਗੂਗਲ 'ਤੇ ਸਰਚ ਕਰ ਕਰ ਪੜ੍ਹਦੇ ਨੇ, ਕਿਉਂਕਿ ਉਹਨਾਂ ਨੂੰ ਵੀਡੀਓ ਨਹੀਂ ਮਿਲਦੀ ਹੈਗੀ।
ਇਹਦੇ ਚੈਨਲ ਤੇ ਵੀਡੀਓ ਬਹੁਤ ਘੱਟ ਬਣਾਈ ਹੋਈ ਹੈ ਲੋਕਾਂ ਨੇ, ਇਹਦੇ ਤੇ ਤੁਸੀਂ ਬਣਾ ਸਕਦੇ ਹੋ। ਇਹਦਾ ਮਤਲਬ ਕੁਛ ਵੀ, ਤੁਸੀਂ ਇੱਕ ਲੈਸਨ ਫੜ ਲੈਣਾ ਪਹਿਲਾਂ, ਇੱਕ ਲੈਸਨ ਤੇ ਟੌਪਿਕ ਬਣਾ ਲੈਣਾ, ਤੁਸੀਂ ਵਾਇਸ ਰਿਕਾਰਡ ਕਰ ਲੈਣੀ ਆਪਣੇ ਫੋਨ ਦੇ ਉੱਤੇ, ਵਾਇਸ ਰਿਕਾਰਡ ਕਰ ਲੈਣੀ। ਜਿਹੜੀ ਵੀਡੀਓ ਲੈ ਕੇ ਆਉਣੀਆਂ ਨੇ ਤੁਸੀਂ ਵੀਡੀਓ, ਮੈਂ ਤੁਹਾਨੂੰ ਆਲਰੇਡੀ ਉੱਤੇ ਵੀਡੀਓ ਬਣਾਈ ਹੋਈ ਹੈ ਵੀ ਤੁਸੀਂ ਕਿੱਥੋਂ ਮਤਲਬ ਵੀ ਵੀਡੀਓ ਕਿੱਥੋਂ ਕਿੱਥੋਂ ਡਾਊਨਲੋਡ ਕਰਨੀਆਂ ਨੇ, ਤੁਸੀਂ ਉਹ ਵੀਡੀਓ ਲਗਾ ਸਕਦੇ ਹੋ। ਜਾਂ ਫਿਰ ਤੁਸੀਂ ਜਿਹੜੀ ਕਿਤਾਬ ਦੇ ਵਿੱਚੋਂ ਪੜ੍ਹੋਗੇ ਤੁਸੀਂ ਉਹਨਾਂ ਦੇ ਫੋਟੋ ਖਿੱਚ ਲਿਓ, ਫੋਟੋ ਖਿੱਚ ਕੇ ਉਹ ਤੁਸੀਂ ਵਾਇਸ ਓਵਰ ਦੇ ਉੱਪਰ ਤੁਸੀਂ ਲਗਾ ਸਕਦੇ ਹੋ। ਵੀਡੀਓ ਜਿਵੇਂ ਸ਼ੋਅ ਕਰਕੇ ਉਹਨੂੰ ਥੋੜ੍ਹਾ ਜਿਹਾ ਐਨੀਮੇਸ਼ਨ ਕਰ ਦਿਓ। ਵੀਡੀਓ ਨੂੰ ਐਨੀਮੇਸ਼ਨ ਕਿਵੇਂ ਕਰਨਾ ਵਾ ਜਾਂ ਫੋਟੋ ਨੂੰ ਐਨੀਮੇਸ਼ਨ ਕਿਵੇਂ ਕਰਨਾ, ਉਹ ਪ੍ਰੋਪਰਲੀ ਮੈਂ ਤੁਹਾਨੂੰ ਵੀਡੀਓ ਐਡੀਟਿੰਗ ਦੇ ਵਿੱਚ ਦੱਸਿਆ ਹੋਇਆ ਵਾ ਐਨੀਮੇਸ਼ਨ ਕਿਵੇਂ ਕਰਨਾ। ਵਾਇਸ ਹੋ ਗਈ ਤੁਹਾਡੀ, ਐਨੀਮੇਸ਼ਨ ਹੋ ਗਿਆ, ਤੇ ਥੱਲੇ ਹਲਕਾ ਜਿਹਾ ਮਿਊਜ਼ਿਕ ਲਗਾ ਦਿਓ, ਹਲਕਾ ਜਿਹਾ ਮਿਊਜ਼ਿਕ ਲਗਾ ਦਿਓ। ਇਹ ਸਾਰਾ ਚੀਜ਼ਾਂ ਤੇ ਮੈਂ ਵੀਡੀਓ ਆਲਰੇਡੀ ਬਣਾਈ ਹੋਈ ਹੈ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਕੁਛ ਵੀ ਨਹੀਂ ਕਰਨਾ, ਬਹੁਤ ਸੌਖਾ ਕੰਮ ਆ। ਅਗਰ ਤੁਸੀਂ ਇਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ, ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ 40,000 ਰੁਪਈਆ, 40,000 ਰੁਪਈਆ ਤੁਹਾਨੂੰ ਘੱਟ ਕਿਹਾ ਮੈਂ, ਘੱਟੋ ਘੱਟ 40,000 ਰੁਪਈਆ ਤੁਸੀਂ ਮਹੀਨੇ ਦਾ ਕਮਾਉਣਾ ਸ਼ੁਰੂ ਕਰ ਦੋਗੇ ਸਟਾਰਟਿੰਗ ਦੇ ਵਿੱਚ। ਜੇ ਆਪਾਂ ਗੱਲ ਕਰੀਏ ਵੱਧ ਤੋਂ ਵੱਧ, ਵੱਧ ਤੋਂ ਵੱਧ 1 ਲੱਖ ਰੁਪਈਆ, 1 ਲੱਖ ਰੁਪਈਆ ਤੁਸੀਂ ਮਹੀਨੇ ਦਾ ਕਮਾਉਣਾ ਸ਼ੁਰੂ ਕਰ ਦੋਗੇ, ਕਿਉਂਕਿ ਇਹ ਜਿਹੜੇ ਵੀਡੀਓ ਨੇ ਨਾ ਸਾਡੀਆਂ USA, Canada, Italy, France, German, ਇਹੋ ਜਿਹੀਆਂ ਕੰਟਰੀਆਂ ਦੇ ਵਿੱਚ ਜ਼ਿਆਦਾ ਦੇਖੀ ਜਾਂਦੀ ਆ, ਤੇ ਉਹਦੇ ਤੇ ਵੀ ਜਿਹੜੀ ਵੀਡੀਓ ਸਾਡੀ ਫੋਰਨ ਕੰਟਰੀ ਦੇ ਵਿੱਚ ਜ਼ਿਆਦਾ ਦੇਖੀ ਜਾਂਦੀ ਆ, ਉਹਦੇ ਤੇ ਸਾਨੂੰ ਜ਼ਿਆਦਾ ਪੈਸਾ ਮਿਲਦਾ ਵਾ। ਤੁਸੀਂ ਇਸ ਟੌਪਿਕ ਦੇ ਉੱਤੇ ਵੀ ਤੁਸੀਂ ਕੰਮ ਕਰ ਸਕਦੇ ਹੋ, ਬਹੁਤ ਵਧੀਆ ਟੌਪਿਕ ਆ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ, ਤੁਸੀਂ ਗੂਗਲ ਤੋਂ ਮਟੀਰੀਅਲ ਡਾਊਨਲੋਡ ਕਰ ਸਕਦੇ ਹੋ ਜਾਂ ਕਿਤਾਬ ਤੋਂ ਡਾਊਨਲੋਡ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮਤਲਬ ਨਿਊਜ਼ ਪੇਪਰ ਵੀ ਹੁੰਦੇ ਨੇ, ਨਿਊਜ਼ ਪੇਪਰ ਤੁਸੀਂ ਲਿਆ ਸਕਦੇ ਹੋ, ਪੁਰਾਣੇ ਤੋਂ ਪੁਰਾਣਾ ਲੱਭ ਸਕਦੇ ਹੋ, ਜਾਂ ਫਿਰ ਨਹੀਂ ਮਿਲਦਾ ਤਾਂ ਨਿਊਜ਼ ਪੇਪਰ ਤਾਂ ਤੁਸੀਂ ਕਿਤਾਬਾਂ ਤੋਂ ਲੈ ਸਕਦੇ ਹੋ। ਇਹ ਜਿਹੜਾ ਇਤਿਹਾਸ ਦੇ ਉੱਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ, ਮੈਂ ਤੁਹਾਨੂੰ ਗਰੰਟੀ ਦਿੰਦਾ ਵਾਂ ਤੁਹਾਡਾ ਚੈਨਲ ਬਹੁਤ ਛੇਤੀ ਤੇ ਤੇਜ਼ੀ ਨਾਲ ਵਾਇਰਲ ਹੋ ਜਾਏਗਾ। ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਤੁਸੀਂ ਮੈਨੂੰ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ ਜੀ। ਇਹ ਇਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲਓ, ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਬਹੁਤ ਛੇਤੀ ਤੁਸੀਂ ਕਾਮਯਾਬ ਹੋ ਜਾਓਗੇ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਨਾ ਜਲੰਧਰ ਸ਼ਹਿਰ ਦੇ ਵਿੱਚ ਬਹੁਤ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਨਾ ਮੈਂ ਬਹੁਤ ਹੀ ਜਲਦੀ ਮੈਂ ਇੱਕ ਆਫਲਾਈਨ ਆਪਣੀ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ, ਜਿਵੇਂ ਕਿ ਮੇਰੀ ਪਹਿਲਾਂ ਪਟਿਆਲੇ, ਕੁਰੂਕਸ਼ੇਤਰ ਦੇ ਵਿੱਚ ਹੋਈ ਸੀਗੀ, ਪਟਿਆਲੇ ਦੋ ਵਾਰੀ ਹੋਈ ਹੈ, ਲੁਧਿਆਣੇ ਵੀ ਮੇਰੀ ਵਰਕਸ਼ਾਪ ਹੋ ਚੁੱਕੀ ਆ। ਸੋ ਉਹ ਵਰਕਸ਼ਾਪ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਘਰੇ ਬੈਠ ਕੇ ਸਿਰਫ ਔਨਲਾਈਨ ਤੁਸੀਂ YouTube, Facebook, Instagram ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ। ਅਗਰ ਤੁਸੀਂ ਮੇਰੀ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰਕੇ ਪੁੱਛ ਸਕਦੇ ਹੋ ਕਿ ਜਿਹੜੀ ਸਾਡੀ ਆਉਣ ਵਾਲੀ ਵਰਕਸ਼ਾਪ ਆ ਜਲੰਧਰ ਸ਼ਹਿਰ ਦੇ ਵਿੱਚ ਕਿੰਨੀ ਤਰੀਕ ਨੂੰ ਕਿਹੜੀ ਜਗ੍ਹਾ ਦੇ ਉੱਤੇ ਹੋ ਰਹੀ ਆ। ਅਗਰ ਤੁਸੀਂ ਮੇਰੀ ਵਰਕਸ਼ਾਪ ਤੁਸੀਂ ਜੁਆਇਨ ਕਰ ਲੈਂਦੇ ਹੋ, ਮੈਂ ਤੁਹਾਨੂੰ ਗਰੰਟੀ ਦਿੰਦਾ ਉਹ 2-3 ਘੰਟੇ ਦੇ ਵਿੱਚ ਤੁਸੀਂ ਬਹੁਤ ਕੁਝ, ਬਹੁਤ ਕੁਝ ਤੁਸੀਂ ਸਿੱਖ ਕੇ ਜਾਓਗੇ ਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਘਰ ਬੈਠ ਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾਉਣੇ ਸ਼ੁਰੂ ਕਰ ਦੋਗੇ। ਉਸ ਵਰਕਸ਼ਾਪ ਦੇ ਵਿੱਚ ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸੂਗਾ, ਅਗਰ ਤੁਸੀਂ ਉਸ ਮੁਤਾਬਿਕ ਤੁਸੀਂ ਕੰਮ ਕਰ ਲਓਗੇ ਨਾ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਸਾਡੀ ਟੀਮ ਨਾਲ ਤੁਸੀਂ ਸੰਪਰਕ ਕਰਕੇ ਪੁੱਛ ਸਕਦੇ ਹੋ ਜਿਹੜੀ ਮੇਰੀ ਅਗਲੀ ਵਰਕਸ਼ਾਪ ਆ ਜਲੰਧਰ ਸ਼ਹਿਰ ਦੇ ਵਿੱਚ ਕਿੰਨੀ ਤਰੀਕ ਨੂੰ ਕਿਹੜੀ ਜਗ੍ਹਾ ਦੇ ਉੱਤੇ ਹੋ ਰਹੀ ਹੈ ਜੀ। ਸੋ ਦੋਸਤੋ, ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੇਰੇ ਇੰਸਟਾਗ੍ਰਾਮ ਤੋਂ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜਾਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਪੁੱਛ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।